ਅਬ ਤੇ ਸ਼ੁਕਰ ਪਾਤੀ ਜੈ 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 ਬੋਤੇ ਪੈਰ ਤੇ ਕਨ ਕਾਪੀ ਬੋਤੇ ਸ਼ੁਕਰ ਕਰ ਪਾ ਕੇ ਜੈ ਅਪੁਸ਼ ਕਿਰਪਾ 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 ਕੇ ਜੈ ਅਪੁਸ਼ ہم اپنی قطپ پہ بھاری تیرے ہم اپنی قطپ پہ بھاری تیرے تونس پک ہے قات ਸਹਾਇ ਵਾਹ ਸ੍ਰੀ ਪਗਵਤੀ ਜੀ ਕੀ ਬਾਦਸ਼ਾਹੀ ਦਸਵੀਂ ਰਤਨ ਪਗਲ ਦੀ ਸਮਰਤਾ ਗੁਰੂ ਨਾਨਕੁ ਲੰਡੈ ਆਏ ਫਿਰ ਅੰਦਰ ਗੁਰਤੇ ਅਮਰਦਾਸ RAMDAS ਹੋਈ ਸੋਹਾਈ ਅਰਜਨ ਹਰਿ ਵੰਦਨਾਉ ਸਿਮਰੈ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ੰਤਿ ਅਹੀਐ ਜਿਸ ਬਿਧਿ ਸਭ ਦੁਖ ਜਾਏ ਦੇਤ ਬਹਾਦਰ ਸਮਰਿਆ ਘਰ ਨਾਉ ਨਿਤ ਆਵੇ ਧਾਏ ਸਭ ਤਾਈ ਹੋ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋ ਸੇਵਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਦਰਸ਼ਨ ਦਰ ਨਾਲ ਧਿਆਨ ਕਰਕੇ ਬੋਲਦੇ ਜੋ ਪਿਆਰਿਆਂ ਜੋਹਾਂ ਸਾਹਿਬ ਜਿਆਦਿਆਂ ਜਾਲੀਆਂ ਮੁਕਤੀਆਂ ਹੱਟੀਆਂ ਜਪੀਆਂ ਤਟੀਆਂ ਜਿਨ੍ਹਾਂ ਨਾਮ ਜਪਿਆ ਵੰਡ ਸਕਿਆ ਦੀਗ ਚਲਾਈ ਤੇਗ ਵਾਹੀ ਦੇਖੀਨ ਦੇਖੀ ਤਾਈ ਤੰਨਾ ਪਿਆਰਿਆਂ ਸੱਜਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੱਲਾ ਜੀ ਸਿੰਘਾਂ ਸਿੰਘੜੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਤਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾਸ ਵਸਾ ਨਾਲ ਨਿਭਾਈ ਤੇ ਨਾਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਸਤਿ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲ ਜੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚੇਤ ਆਵੇ ਕਾ ਸਦਕਾ ਸਰਬ ਸੋਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਸ਼ਿਆਰੇ ਆਇਓ ਤੀਰ ਤੇ ਫਤਿ ਬਰਦ ਕੀ ਪੈਜ ਪੰਛ ਕੀ ਜੀਤ ਸ੍ਰੀ ਸਹਿਬ ਦੀ ਸਹਾਈ ਖਾਲਸਾ ਜੀ ਕੇ ਬੋਲ ਬਾਲਾ ਬੋਲਾ ਜੀ ਸਿੱਖੀ ਦਾ ਨਾਮ ਕੀਸੇ ਦਾ ਨਰਹਿਤ ਦਾਣ ਵਦੀਕ ਦਾਣ ਵਸਾਹਾ ਦਾਣ ਪਰਿਸਾਦਾਣ ਦਾਣਾ ਸਰਦਾਣ ਨਾਮ ਦਾਣ ਸ੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨੇਸ਼ਾਨ ਚੰਕੀਆਂ ਝੱਡੇ ਬੰਗੇ ਜੁਗਾ ਜੋਗ ਅਤਲ ਧਰਮ ਕਾ ਜੈਕਾਰ ਬੋਲੋ ਜੈ ਸਤਿਗੁਰ ਦਾ ਮਨ ਨੀਵਾ ਮਤ ਉੱਚੀ ਮਤ ਦਾ ਰੱਖਾ ਬਿਵਗ ਕਰੇ ਹੋ ਅਕਾਲ ਪ੍ਰਖ ਆਪਣੇ ਪੰਚ ਦਿ ਸਦਾ ਸੁਹਾਈ ਦਾ ਕਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਇਰ ਗੁਰਦਵਾਰੀਆਂ ਗੁਰਧਾਮਾਂ ਦੀ ਜਿੱਨਾਂ ਤੇ ਪੰਚ ਨੂੰ ਵਸੇੜ ਆ ਗਿਆ ਤੇਨਾਂ ਦੇ ਖੰਡੇ ਦਰਸ਼ਨ ਦਿਦਾਰ ਸਿਵਾ ਸੁਮਾਹਿ ਦਾ ਧਾਮ ਖਾਲਸਾ ਦੀਨ ਬਖਸ਼ੇ ਜੀ ਨਮਾਣੂ ਆ ਗਏ ਮਾਨ ਸਤਗੁਰੂ ਨੇ ਤਾਂ ਆਦੇ ਤਾਂ ਨੇੋਤ ਆਦੇ ਸਭੇ ਪਿਤਾ ਵਾਹਿਗੁਰੂ ਧੰਨ ਧੰਨ ਸਤਿਗੁਰੂ ਸਿਰੋਗਰੰਤ ਸਹਜ ਦੀਏ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬਿੰਤੁ ਹੈ ਆਪ ਜੀ ਦੇ ਭਾਣੇ ਅੰਦਰ ਚਾਰ ਕਹਿਰ ਰੈਣ ਬਟੇ ਤੇ ਆਹ ਚਾਰ ਪੈਰ ਦਿਨ ਆਪਣੇ ਘਰੇ ਅੰਦਰ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਤੇਨਾ ਦੇ ਪਾਵਨ ਤਕਤਰ ਅਸਥਾਨ ਗੁਰਦੁਆਰਾ ਸ਼ਹੀਦਾਂ ਦਾ ਸਾਹਿਬ ਜੀ ਵਿਖੇ ਪਾਵਨ ਪਰਬਾਰ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਾਸਨ ਸਜੇ ਹਨ ਕਿਰਪਾ ਕਰੋ ਸੰਗਾਸਨਾਂ ਤੇ ਪ੍ਰਕਾਸ਼ ਮਨ ਹੋ ਕਰ ਸੰਤਾਂ ਨੂੰ ਖੁੱਲੇ ਦਰਸ਼ਨ ਦਿਦਾਰੇ ਪਾਵਨਾ ਪਵਿੱਤਰ ਉਪਦੇਸ਼ ਦਰਸ਼ ਕੇ ਨਗਰ ਨਮਰ ਬਿਹਾਲ ਕਰ ਦਰ ਆਏ ਸੰਗੀਆਂ ਹਾਜ਼ਰੀਆਂ ਦਰ ਪਰਵਾਲ ਕਰ ਲਈਆਂ ਦਰਿਆ ਘਰੇ ਸਿੱਖੇ ਸਦਕ ਪਰੇ ਸੋਨਾ ਵਦਾਨ ਦਕਸ਼ਨਾ

ਸਰਬਾਤ ਬੇਕਾਰ ਦੇ ਰਾਸ ਕਰਨੇ ਸੋਈ ਤਿਆਰੀ ਮੇਰਾ ਧੰਨਾਂ ਦਿਲਿਆ ਤੇਰਾ ਨਾਮ ਚੇਤੇ ਆਵੇ ਨਾਮ